जी जी अं प्रिवेलिंग वैदर कंडीशन देखिए तो कल का जो डे टाइम टैंपरेचर बई पॉइंट अठ डिग्री सेंटीग्रेड रिकॉर्ड किया गया ज नमल तो पॉइंट पांच डिग्री सेंटीग्रेड उपर ऑबजर्व किया और अज का मिनीम टैंपरेचर छे पॉइंट अठ डिग्री सेंटीग्रेड रिकॉर्ड किया गया जो कि अज का नॉर्मल मिनीम टैंपरेचर अठ पॉइंट अठ डिग्री सेंटीग्रेड है सो लगभग दो डिग्री सेंटग्रेड है नॉर्मल तो नीचे ओबजर्व किया गया ਭਾਈ ਜੇ ਅਸੀਂ ਦੇਖੀਏ ਕਿ ਜਿਹੜੀਆਂ ਵੈਦਰ ਕੰਡੀਸ਼ਨਸ ਕਾਫੀ ਵੇਰੀਏਬਲ ਚੱਲ ਰਹੀਆਂ ਹੈਗੀਆਂ ਨੇ ਕਿਉਂਕਿ ਜਿਵੇਂ ਤਿੰਨ ਚਾਰ ਦਿਨ ਪਹਿਲਾਂ ਜਦੋਂ ਡਬਲਯੂ ਡੀ ਸਿਸਟਮ ਦਾ ਇਫੈਕਟ ਸੀ ਤਾਂ ਜਿਹੜਾ ਮਿਨਿਮਮ ਟੈਂਪਰੇਚਰ 16 ਡਿਗਰੀ ਦੇ ਅਰਾਊਂਡ ਚੱਲਿਆ ਗਿਆ ਸੀਗਾ ਬਟ ਅੱਜ ਇਹ 6.8 ਡਿਗਰੀ ਸੈਂਟੀਗ੍ਰੇਡਰ ਸੋ ਕਾਫੀ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਅਸੀਂ ਕਹਿ ਸਕਦੇ ਹਾਂ ਕਿ ਚੱਲ ਰਹੀਆਂ ਨੇ ਔਰ ਆਉਣ ਵਾਲੇ ਜਿਹੜੇ ਤਿੰਨ ਚਾਰ ਦਿਨ ਨੇ ਉਹਨਾਂ ਦੇ ਵਿੱਚ ਫਿਲਹਾਲ ਤਾਂ ਦੋ ਤਿੰਨ ਦਿਨ ਜਿਹੜੀਆਂ ਕਲੀਅਰ ਵੈਦਰ ਕੰਡੀਸ਼ਨਸ ਨੇ ਔਰ ਉਹਦੇ ਤੋਂ ਬਾਅਦ ਇੱਕ ਡਬਲਯੂ ਡੀ ਸਿਸਟਮ ਦਾ ਸਿਕਸ ਨੇ ਜਿਵੇਂ ਪਠਾਨਕੋਟ ਗੁਰਦਾਸਪੁਰ ਜਾਂ ਹੁਸ਼ਿਆਰਪੁਰ ਵਗੈਰਾ ਰੂਪਨਗਰ ਉਹਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ ਬਟ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਜਿਹੜਾ ਮੌਸਮ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੈਡਮ ਤੁਸੀਂ ਜਿਸ ਤਰ੍ਹਾਂ ਦੇਖੀ ਮੌਸਮ ਦੇ ਵਿੱਚ ਵੱਡਾ ਬਦਲਾਅ ਆ ਰਿਹਾ ਪਰ ਲੱਗਦਾ ਕਿ ਬਹੁਤ ਨਾਲ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਹੈ ਲੋਕ ਡਾਕਟਰ ਕੋਲ ਜ਼ਿਆਦਾ ਜਾ ਰਹੇ ਨੇ ਜੀ ਕਹਿੰਦੇ ਨੇ ਕਿ ਵੱਡੀਆਂ ਵਾਇਰਸ ਵਗੈਰਾ ਹੋ ਰਹੀਆਂ ਨੇ ਜੀ ਬਿਲਕੁਲ ਜੀ ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੀ ਵੇਰੀਏਬਿਲਿਟੀ ਕਾਫੀ ਜ਼ਿਆਦਾ ਹੈਗੀ ਆ ਜਿਵੇਂ ਤਿੰਨ ਚਾਰ ਦਿਨ ਪਹਿਲਾਂ ਹੀ ਜਿਹੜਾ ਮਿਨਿਮਮ ਟੈਂਪਰੇਚਰ 16 ਡਿਗਰੀ ਸੈਂਟੀਗ੍ਰੇਡ ਸੀ ਬਟ ਅੱਜ 6.8 ਡਿਗਰੀ ਸੈਂਟੀਗ੍ਰੇਡ ਸੋ ਇਹ ਵੇਰੀਏਸ਼ਨਸ ਮੌਸਮ ਦੇ ਵਿੱਚ ਕਾਫੀ ਆ ਰਹੀਆਂ ਨੇ ਸੋ ਉਹਦੇ ਕਰਕੇ ਕਿਉਂਕਿ ਬਾਡੀ ਨੂੰ ਰਿਸਪੌਂਡ ਕਰਨ ਲਈ ਇਹ ਕਲਾਈਮੇਟਾਈਜ਼ ਕਰਨ ਲਈ ਥੋੜਾ ਟਾਈਮ ਚਾਹੀਦਾ ਹੁੰਦਾ ਸੋ ਉਹਦੇ ਕਰਕੇ ਜਿਹੜੇ ਹੈਲਥ ਇਸ਼ੂਜ਼ ਇਹ ਜਿਹੜੀਆਂ ਵੇਰੀਏਸ਼ਨਸ ਕਰਕੇ ਕਾਫੀ ਜ਼ਿਆਦਾ ਆ ਰਹੇ ਨੇ ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੀ ਕਲੋਥ ਬੰਨ ਕੋਈ ਰਿਕਾਰਡ ਵਗਾਰਾ ਦਾ ਦਰਜ ਕੀਤਾ ਜਾਂਿਆ ਕੋਈ ਨਹੀਂ ਰਿਕਾਰਡ ਦਾ ਤਾਂ ਮਾਗੂਦ ਤੇ ਫਸਲਾਂ ਨੂੰ ਇਸ ਦੇ ਨਾਲ ਕੁਝ ਬੈਨੀਫਿਟਸ ਹੋ ਸਕਦਾ ਫਸਲਾਂ ਨੂੰ ਜੀ ਹੁਣ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਚੱਲ ਰਹੀਆਂ ਨੇ ਜਿਹੜਾ ਮੈਕਸਿਮਮ ਟੈਂਪਰੇਚਰ ਉਹ ਵੀ ਨੀਅਰ ਨਾਰਮਲ ਚੱਲ ਰਿਹਾ ਹੈ ਮਿਨਿਮਮ ਥੋੜਾ ਨਾਰਮਲ ਤੋਂ ਨੀਚੇ ਚੱਲ ਰਿਹਾ ਸੋ ਇਨਾਰਮਲ ਵੈਦਰ ਕੰਡੀਸ਼ਨਸ ਨਹੀਂ ਔਰ ਇਹ ਫਸਲਾਂ ਵਾਸਤੇ ਅਨੁਕੂਲ ਜਿਹੜੀਆਂ ਕੰਡੀਸ਼ਨਸ ਅਸੀਂ ਕਹਿ ਸਕਦੇ ਹਾਂ जी जी असी प्रिवेलिंग वैदर कंडीशन देखिए तो कल का जो डे टाइम टैंपरेचर बई पॉइंट अठ डिग्री सेंटीग्रेड रिकॉर्ड किया गया कि नॉर्मल तो पॉइंट पांच डिगरी सेंटीग्रेड उपर ऑबजर्व किया और अज का मिनीम टैंपरेचर छे पॉइंट अठ डिग्र सेंटीग्रेड रिकॉर्ड किया गया जदों कि अज का नॉर्मल मिनीम टैंपरेचर अठ पॉइंट अठ डिग्री सेंटीग्रेड है सो लगभग दो डिग्री सेंटीग्रेड है नॉर्मल तो नीचे ओबजर्व किया गया ਔਰ ਜਿਵੇਂ ਅਸੀਂ ਦੇਖੀਏ ਕਿ ਜਿਹੜੀਆਂ ਵੈਦਰ ਕੰਡੀਸ਼ਨਸ ਕਾਫੀ ਵੇਰੀਏਬਲ ਚੱਲ ਰਹੀਆਂ ਹੈਗੀਆਂ ਨੇ ਕਿਉਂਕਿ ਜਿਵੇਂ ਤਿੰਨ ਚਾਰ ਦਿਨ ਪਹਿਲਾਂ ਜਦੋਂ ਡਬਲਯੂ ਡੀ ਸਿਸਟਮ ਦਾ ਇਫੈਕਟ ਸੀ ਤਾਂ ਜਿਹੜਾ ਮਿਨਿਮਮ ਟੈਂਪਰੇਚਰ 16 ਡਿਗਰੀ ਦੇ ਅਰਾਊਂਡ ਚੱਲੇ ਗਿਆ ਸੀਗਾ ਬਟ ਅੱਜ ਇਹ 6.8 ਡਿਗਰੀ ਸੈਂਟੀਗ੍ਰੇਡਰ ਸੋ ਕਾਫੀ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਅਸੀਂ ਕਹਿ ਸਕਦੇ ਆ ਕਿ ਚੱਲ ਰਹੀਆਂ ਨੇ ਔਰ ਆਉਣ ਵਾਲੇ ਜਿਹੜੇ ਤਿੰਨ ਚਾਰ ਦਿਨ ਨੇ ਉਹਨਾਂ ਦੇ ਵਿੱਚ ਫਿਲਹਾਲ ਤਾਂ ਦੋ ਤਿੰਨ ਦਿਨ ਜਿਹੜੀਆਂ ਕਲੀਅਰ ਵੈਦਰ ਕੰਡੀਸ਼ਨਸ ਨੇ ਔਰ ਉਹਦੇ ਤੋਂ ਬਾਅਦ ਇੱਕ ਡਬਲਯੂ ਡੀ ਸਿਸਟਮ ਦਾ ਸਿਕਸ ਨੇ ਜਿਵੇਂ ਪਠਾਨਕੋਟ ਗੁਰਦਾਸਪੁਰ ਜਾਂ ਹੁਸ਼ਿਆਰਪੁਰ ਵਗੈਰਾ ਰੂਪਨਗਰ ਉਹਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ ਬਟ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਜਿਹੜਾ ਮੌਸਮ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੈਮ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਮੌਸਮ ਦੇ ਵਿੱਚ ਵੱਡਾ ਬਦਲਾਅ ਆ ਰਿਹਾ ਹੈ ਪਰ ਲੱਗਦਾ ਕਿ ਉਹਨਾਂ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਹੈ ਲੋਕ ਡਾਕਟਰ ਕੋਲ ਜ਼ਿਆਦਾ ਜਾ ਰਹੇ ਨੇ ਜੀ ਕਹਿੰਦੇ ਨੇ ਕਿ ਵੱਡੀਆਂ ਵਾਇਰਲ ਵਗੈਰਾ ਹੋ ਰਹੀਆਂ ਨੇ ਜੀ ਬਿਲਕੁਲ ਜੀ ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੀ ਵੇਰੀਏਬਿਲਿਟੀ ਕਾਫੀ ਜ਼ਿਆਦਾ ਹੈਗੀ ਆ ਜਿਵੇਂ ਤਿੰਨ ਚਾਰ ਦਿਨ ਪਹਿਲਾਂ ਹੀ ਜਿਹੜਾ ਮਿਨਿਮਮ ਟੈਂਪਰੇਚਰ 16 ਡਿਗਰੀ ਸੈਂਟੀਗ੍ਰੇਡ ਸੀ ਬਟ ਅੱਜ 6.8 ਡਿਗਰੀ ਸੈਂਟੀਗ੍ਰੇਡ ਸੋ ਇਹ ਵੇਰੀਏਸ਼ਨਸ ਮੌਸਮ ਦੇ ਵਿੱਚ ਕਾਫੀ ਆ ਰਹੀਆਂ ਨੇ ਸੋ ਉਹਦੇ ਕਰਕੇ ਕਿਉਂਕਿ ਬਾਡੀ ਨੂੰ ਰਿਸਪੌਂਡ ਕਰਨ ਲਈ ਇੱਕ ਕਲਾਈਮੇਟਾਈਜ਼ ਕਰਨ ਲਈ ਥੋੜਾ ਟਾਈਮ ਚਾਹੀਦਾ ਹੁੰਦਾ ਸੋ ਉਹਦੇ ਕਰਕੇ ਜਿਹੜੇ ਹੈਲਥ ਇਸ਼ੂਜ਼ ਇਹ ਜਿਹੜੀਆਂ ਵੇਰੀਏਸ਼ਨਸ ਕਰਕੇ ਕਾਫੀ ਜ਼ਿਆਦਾ ਆ ਰਹੇ ਨੇ ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੀ ਕਲੋਥ ਮੈਂ ਕੋਈ ਡੀਕੋਰਡ ਬਗਾਰਾ ਨਹੀਂ ਦੱਸ ਕਿ ਤੱਕ ਜਾਇਆ ਕੋਈ ਖਿਆਲ ਕਰਦਾ ਤਾਂ ਆਮ ਗੀ ਕਿਸਾਨਾਂ ਨੂੰ ਇਸ ਦੇ ਨਾਲ ਕੁਝ ਬੈਨੀਫਿਟਸ ਹੋ ਜਗਾ ਫਸਲਾਂ ਨੂੰ ਜੀ ਹੁਣ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਚੱਲ ਰਹੀਆਂ ਨੇ ਜਿਹੜਾ ਮੈਕਸਿਮਮ ਟੈਂਪਰੇਚਰ ਉਹ ਵੀ ਨੀਅਰ ਨਾਰਮਲ ਚੱਲ ਰਿਹਾ ਹੈ ਮਿਨਿਮਮ ਥੋੜਾ ਨਾਰਮਲ ਤੋਂ ਨੀਚੇ ਚੱਲ ਰਿਹਾ ਸੋ ਇਨਾਰਮਲ ਵੈਦਰ ਕੰਡੀਸ਼ਨਸ ਨਹੀਂ ਔਰ ਇਹ ਫਸਲਾਂ ਵਾਸਤੇ ਅਨੁਕੂਲ ਜਿਹੜੀਆਂ ਕੰਡੀਸ਼ਨਸ ਅਸੀਂ ਕਹਿ ਸਕਦੇ ਹਾਂ